ਇਹ ਜਿਹੜਾ ਪਖੰਡ ਚੱਲਣ ਡਿਆ, ਇਹਨੂੰ ਸਮਝੋ। ਪਹਿਲਾਂ ਜਦੋਂ ਮਹਾਂਮਾਰੀ ਵਾਲੇ ਟਾਈਮ 'ਤੇ ਪਖੰਡ ਹੋਇਆ ਸੀ ਅਤੇ ਦੂਸਰਾ ਪਖੰਡ ਚੱਲਣ ਡਿਆ ਹੈ। ਹੁੰਦਾ ਕੀ ਆ ਕਿ ਇਹ ਸਭ ਨੂੰ ਪੈਟਰਨ ਨੂੰ ਸਮਝੋ ਵੀ ਇਹ ਚੱਲਦਾ ਕਿਵੇਂ ਸਾਰਾ, ਇਹ ਕਰਦੇ ਕਿਵੇਂ ਆ। ਸਭ ਤੋਂ ਪਹਿਲਾਂ ਇਹਨਾਂ ਨੇ ਡਰਾਉਣਾ ਹੁੰਦਾ ਵਾ, ਕਿਸੇ ਵੀ ਪਾਸੇ ਇਹਨਾਂ ਡਰਾਉਣਾ ਹੁੰਦਾ। ਇਹ ਕਿੱਥੋਂ ਕਰਦੇ ਆ? ਇਹ ਖਬਰਾਂ ਵਾਲੇ ਚੈਨਲ ਤੋਂ ਸ਼ੁਰੂ ਕਰਦੇ ਆ, ਫਿਰ ਜਿੰਨੇ ਵੀ ਇਹਨਾਂ ਦੇ ਹੁੰਦੇ ਆ ਫੋਨ ਦੇ ਉੱਤੇ, ਉੱਥੋਂ ਸ਼ੁਰੂ ਕਰਦੇ ਆ। ਉਹਨਾਂ ਸਾਰੇ ਥਾਵਾਂ ਤੋਂ ਪਹਿਲਾਂ ਹੁੰਦਾ ਵਾ ਡਰਾਉਣਾ ਸ਼ੁਰੂ, ਵੀ ਜ਼ਿਆਦਾਤਰ ਲੋਕ ਡਰਨ। ਫਿਰ ਉਹ ਡਰ ਨੂੰ ਇੱਕ ਪਾਸੇ ਕਰ ਦੇਣਾ ਵੀ ਤੁਸੀਂ ਜੇ ਆਹ ਨਾ ਕਰੋਗੇ ਤਾਂ ਤੁਸੀਂ ਮਰ ਜਾਓਗੇ। ਜਿੱਦਾਂ ਹੁਣ ਕੀ ਕਹਿਣ ਡਿਆ ਵੀ ਜੇ ਤੁਸੀਂ ਬੱਤੀਆਂ ਬੰਦ ਨਾ ਕੀਤੀਆਂ ਤਾਂ ਫਿਰ ਤੁਹਾਡੇ 'ਤੇ ਬੰਬ ਸੁੱਟ ਦੇਣਾ। ਉਹ ਕੀ ਆ? ਡਰ ਇੱਕ ਪੈਟਰਨ ਹੁੰਦਾ ਵਾ। ਹੁਣ ਜਦੋਂ ਜ਼ਿਆਦਾਤਰ ਲੋਕ ਇੰਨਾ ਤਾਂ ਡਰਨ ਡੈ ਪਏ, ਡਰਨ ਡੈ ਪਏ, ਕਿਉਂਕਿ ਸਭ ਕੁਝ ਪਲੈਨਿੰਗ ਦੇ ਨਾਲ ਹੁੰਦਾ ਵਾ। ਜਦੋਂ ਇੱਦਾਂ ਕਰਦੇ ਆ ਤਾਂ ਜ਼ਿਆਦਾਤਰ ਲੋਕ ਇੱਦਾਂ ਕਰਨਾ ਸ਼ੁਰੂ ਕਰ ਦਿੰਦੇ ਆ। ਫਿਰ ਹੁੰਦਾ ਕਿ ਉਹ ਵੇਂਹਦੇ ਆ ਵੀ ਲੋਕਾਂ ਨੇ ਮੰਨਿਆ ਵਾ ਕਿ ਨਹੀਂ। ਜੇ ਤਾਂ ਲੋਕਾਂ ਨੇ ਮੰਨਿਆ, ਜਿੱਦਾਂ ਅੱਜ ਰਾਤ ਮੇਰੇ ਏਰੀਏ ਦੇ ਅੰਦਰ ਬੱਤੀਆਂ ਬੰਦ ਰਹੀਆਂ, ਮਤਲਬ ਮੇਰੇ ਏਰੀਏ ਦੇ ਲੋਕਾਂ ਨੇ ਮੰਨਿਆ, ਹੋ ਸਕਦਾ ਬਾਕੀ ਵੀ ਸਾਰਿਆਂ ਨੇ ਮੰਨਿਆ ਹੋਏ। ਫਿਰ ਉਹ ਡਰ ਦੇ ਨਾਲ ਉਹ ਮੰਨਿਆ ਉਹਨਾਂ। ਫਿਰ ਉਹਨਾਂ ਕਹਿਣਾ ਵੀ ਹੁਣ ਇੱਕ ਦਿਨ ਤੇ ਨਾ ਮੰਨ ਲਿਆ, ਉਹਨਾਂ ਇੱਕ ਦਿਨ ਹੋਰ ਵਧਾ ਦੇਣਾ ਜਾਂ ਹਫ਼ਤਾ ਵਧਾ ਦੇਣਾ ਜਾਂ ਮਹੀਨਾ ਵਧਾ ਦੇਣਾ। ਜਿਵੇਂ ਮਹਾਂਮਾਰੀ ਵਾਲੇ ਟਾਈਮ 'ਤੇ ਹੋਇਆ ਸੀ, ਸਭ ਤੋਂ ਪਹਿਲਾਂ ਇਹਨਾਂ ਟੀ ਵੀ ਦੇ ਉੱਤੇ ਦਿਖਾਉਣਾ ਸ਼ੁਰੂ ਕੀਤਾ, ਡਰਾਉਣਾ ਸ਼ੁਰੂ ਕੀਤਾ। ਪਹਿਲਾਂ ਮਾਹੌਲ ਬਣਾਇਆ ਇਹਨਾਂ ਡਰ ਦਾ, ਵੀ ਡਰ ਦਾ ਜੇ ਮਹਾਂਮਾਰੀ ਹੈ, ਇਹ ਤੋਂ ਡਰੋ, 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 ਤੁਸੀਂ ਸਾਰੇ ਮਤਲਬ ਘਰੇ ਬੰਦ ਰਹੋ ਬਸ। ਇੱਕ ਦਿਨ ਦਾ ਇਹਨਾਂ ਲੋਕਡਾਊਨ ਲਵਾਇਆ। ਜੇ ਲੋਕਾਂ ਨੇ ਮੰਨ ਲਿਆ ਉਹ, ਕਿਉਂਕਿ ਮੰਨਿਆ, ਜੇ ਨਾ ਮੰਨਦੇ ਫਿਰ ਤਾਂ ਅਗਲੇ ਦਿਨ ਲੋਕਡਾਊਨ ਲਾ ਹੀ ਨਹੀਂ ਸਕਦੇ, ਕਿਉਂਕਿ ਉਹਨਾਂ ਮੰਨ ਲਿਆ। ਗੱਲ ਵੀ ਆਪਣੀ ਸ਼ਕਤੀ ਉਹਨੂੰ ਉਹਨੂੰ ਉਹਨਾਂ ਨੂੰ ਦੇ ਦਿੱਤੀ ਵੀ ਜਿਹੜੀ ਸ਼ਕਤੀ ਅਸੀਂ ਖੁਦ ਪ੍ਰਗਟ ਕਰਦੇ ਹਾਂ ਸਭ ਕੁਝ, ਉਹਦੇ ਵਿੱਚ ਅਸੀਂ ਉਹਨਾਂ ਨੂੰ ਦੇ ਦਿੱਤਾ ਵੀ ਹਾਂ ਤੁਸੀਂ ਦੱਸੋ ਕੀ ਕਰਨਾ। ਉਦੋਂ ਕੀ ਕਰਤਾ ਉਹਨਾਂ ਨੇ? ਇੱਕ ਦਿਨ ਮੰਨ ਲਿਆ, ਉਹਨਾਂ ਆਖਿਆ ਵੀ ਹਾਂ ਵੀ control ਕਰਨ ਵਾਲਿਆਂ ਨੇ ਇੱਕ ਦਿਨ ਤੇ ਮੰਨ ਲਿਆ, ਉਹਨਾਂ ਹੋਰ ਵਧਾ ਤਾ, ਫਿਰ ਹਫ਼ਤਾ ਮਹੀਨਾ ਵਧਾ ਤਾ, ਫਿਰ ਉਹ ਵੀ ਚੱਲਦਾ ਰਿਹਾ ਲੋਕਡਾਊਨ। ਫਿਰ ਕੀ ਕੀਤਾ? ਫਿਰ ਉਹਨਾਂ ਕੀਤਾ ਵੀ ਹਾਂ ਵੀ ਮਾਸਕ ਲਵਾਇਆ, ਫਿਰ ਲੋਕਾਂ ਨੇ ਉਹ ਵੀ ਮੰਨ ਲਿਆ। ਜਦੋਂ ਉਹ ਵੀ ਮੰਨ ਲਿਆ, ਫਿਰ ਉਹਨਾਂ ਵੈਕਸੀਨ ਲਵਾਈ, ਉਹ ਵੀ ਮੰਨ ਲਿਆ, ਤੇ ਫਿਰ ਹੋਰ ਜ਼ਿਆਦਾ ਲਵਾਈਆਂ। ਇੱਦਾਂ ਹੀ ਚੱਲਦਾ ਰਿਹਾ ਸਭ ਕੁਝ। ਇਹ ਇੱਕ ਤਰੀਕਾ ਹੁੰਦਾ, ਇਸ ਤਰੀਕੇ ਨਾਲ ਸਭ ਕਰਦੇ। ਇਸ ਤਰ੍ਹਾਂ ਜਿਹੜਾ ਹੁਣ ਜੋ ਚੱਲਣ ਡਿਆ, ਇਹ ਇੱਕ ਦਿਨ ਜਿੰਨਾ ਮੰਨਿਆ ਉਹਨਾਂ ਅਗਲੇ ਦਿਨ ਵੀ ਬੱਤੀ ਕਰਨੀ। ਹੋ ਸਕਦਾ ਹੁਣ ਇਹ ਪਤਾ ਥੋੜ੍ਹਾ ਵੀ ਇਹਨਾਂ ਦਾ ਪਲਾਨ ਕਿੱਦਾਂ ਦਾ ਵਾ, ਆਉਣ ਵਾਲੇ ਟਾਈਮ 'ਤੇ ਕੀ ਕੀ ਕਰਨਾ ਵਾ। ਇਹ ਇੱਦਾਂ ਹੁੰਦਾ ਵਾ, ਕਿਉਂਕਿ ਜੇ ਅਸੀਂ ਇਸ ਸਭ ਨੂੰ ਊਰਜਾ ਦਿੰਦੇ ਵੀ ਹਾਂ ਇਹ ਸਭ ਨੂੰ, ਫਿਰ ਅਸੀਂ ਮਾਇਆ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਦੇ ਹਾਂ। ਗੱਲ ਸਾਡੀ ਊਰਜਾ ਦੀ ਆ, ਗੱਲ ਇਹ ਨਹੀਂ ਆ ਵੀ ਸਾਨੂੰ ਮਾਰਨ ਲਈ ਉਹਨਾਂ ਸੁੱਟਣਾ ਵਾ ਕਿ ਨਹੀਂ। ਇਹਦੇ ਲਈ ਮੈਂ ਨਾ ਇੱਦਾਂ ਦੱਸਦਾ, ਇੱਕ ਫਿਲਮ ਬਾਰੇ ਦੱਸਦਾ। ਫਿਲਮ ਦਾ ਨਾਮ ਆ ਦਾ ਡਾਰਕ ਨਾਈਟ, ਬੈਟਮੈਨ ਵਾਲੀ ਆ, ਬੈਟਮੈਨ ਦਾ ਡਾਰਕ ਨਾਈਟ। ਅਤੇ ਹੁਣ ਉਹ ਹੁਣ ਤੁਸੀਂ ਕਹੋਗੇ ਉਹ ਤਾਂ ਫਿਲਮ ਹੀ I T ਕਾਹਦੀ ਗੱਲ ਹੈ, ਫਿਲਮ ਤਾਂ ਝੂਠੀਆਂ ਹੁੰਦੀਆਂ। ਪਰ ਉਹਦੇ ਵਿੱਚ ਇੱਕ ਗੱਲ ਮੈਨੂੰ ਬਹੁਤ ਵਧੀਆ ਗੱਲ ਲੱਗੀ। ਉਹਦੇ 'ਚ ਕੀ ਸੀ? ਉਹਦੇ 'ਚ ਦੋ ਬੋਟਾਂ ਸੀ, ਨਾਵਾਂ ਸੀ, ਠੀਕ ਆ। ਅਤੇ ਜਿਹੜੀ ਨਾਵ ਸੀ ਸਮੁੰਦਰ ਦੇ ਅੰਦਰ ਦੋ ਸੀ, ਪਹਿਲੀ ਨਾਵ ਸੀ ਅਤੇ ਦੂਸਰੀ ਨਾਵ ਸੀ, ਬੇੜਾ ਕਹਿ ਲਓ ਜਾਂ ਪਹਿਲਾ ਬੇੜਾ ਦੂਜਾ ਬੇੜਾ, ਅਸੀਂ ਨਾਵ ਹੀ ਕਹਿ ਲੈਂਦੇ ਹਾਂ। ਹੁਣ ਪਹਿਲੀ ਨਾਵ ਦੇ ਅੰਦਰ ਕੀ ਸੀ? ਮੰਨ ਲਓ ਇੱਕ ਹਜ਼ਾਰ ਬੰਦੇ ਸੀ, ਮੰਨ ਲਓ ਦੂਜੀ 'ਤੇ ਵੀ ਇੱਕ ਅੰਦਰ ਇੱਕ ਹਜ਼ਾਰ ਬੰਦੇ ਸੀ। ਅਤੇ ਜਿਨ੍ਹਾਂ ਨੇ ਉੱਥੇ control ਕਰਨ ਵਾਲੇ ਸੀ, ਉਹਨਾਂ ਨੇ ਆਖਿਆ ਕਿ ਜਿਹੜੇ ਪਹਿਲੀ ਨਾਵ ਵਾਲੇ ਬੰਦੇ ਆ ਨਾ, ਲਾਗੇ ਛਾਗੇ ਸਾਹਮਣੇ ਸਾਹਮਣੇ ਨਾਵਾਂ ਸੀ, ਥੋੜ੍ਹੀ ਥੋੜ੍ਹੀ ਦੂਰ 'ਤੇ ਹੀ, ਪਹਿਲੇ ਵਾਲੀ ਨਾਵ ਦੇ ਉੱਤੇ ਉਹਨਾਂ ਆਖਿਆ ਵੀ ਤੁਹਾਡੀ ਨਾਵ ਦੇ ਉੱਤੇ ਨਾ ਬਹੁਤ ਸਾਰੇ ਬੰਬ ਲੱਗੇ ਆ, ਤੇ ਜਿਹੜੇ ਤੁਹਾਡੇ ਪਹਿਲੀ ਨਾਵ ਉੱਤੇ ਬੰਬ ਲੱਗੇ ਆ ਨਾ, ਉਹਦਾ ਜਿਹੜਾ ਰਿਮੋਟ ਆ ਨਾ, ਜਿਹਦੇ ਨਾਲ ਉਹ ਬੰਬ ਚੱਲਣੇ ਆ, ਉਹ ਦੂਸਰੀ ਨਾਵ ਦੇ ਉੱਤੇ ਜਿਹੜੇ ਬੰਦੇ ਬੈਠੇ ਆ ਨਾ, ਉਹਨਾਂ ਕੋਲ ਆ। ਤੇ ਜਿਹੜੀ ਦੂਜੀ ਨਾਵ ਦੇ ਉੱਤੇ ਬੰਦੇ ਬੈਠੇ, ਉਹਨਾਂ ਦੇ ਬੇੜੇ ਦੇ ਉੱਤੇ ਜਿਹੜੇ ਆਲੇ ਦੁਆਲੇ ਬੰਬ ਲੱਗੇ ਆ ਕਿਸ਼ਤੀ ਦੇ ਉੱਪਰ, ਉਹਨਾਂ ਦਾ ਜਿਹੜਾ ਰਿਮੋਟ ਹੈ ਨਾ ਚਲਾਉਣ ਵਾਲਾ, ਉਹ ਪਹਿਲੀ ਬੇੜੀ ਵਾਲੇ ਦੇ ਕੋਲ ਆ। ਜਾਣੀ ਕਿ ਇਹਨਾਂ ਦਾ ਬੰਬ ਜਿਹੜਾ ਲੱਗਾ ਉਹਦਾ ਰਿਮੋਟ ਦੂਜੀ ਵਾਲਾ, ਤੇ ਦੂਜੇ ਦੇ ਜਿਹੜੇ ਬੰਬ ਲੱਗੇ ਸਾਰੇ ਉਹਨਾਂ ਦਾ ਰਿਮੋਟ ਪਹਿਲੀ ਵਾਰ। ਉਹਨਾਂ ਕੀ ਆਖਿਆ ਵੀ ਤੁਹਾਨੂੰ ਕੀ ਕਰਨਾ, ਤੁਹਾਨੂੰ ਟਾਈਮ ਦਿੱਤਾ ਜਾਂਦਾ ਬਾਰਾਂ ਵਜੇ ਤੱਕ। ਹੁਣ ਬਾਰਾਂ ਵਜੇ ਤੋਂ ਪਹਿਲੋਂ ਪਹਿਲਾਂ ਤੁਸੀਂ ਨਾ ਸਾਹਮਣੇ ਵਾਲੀ ਜਿਹੜੀ ਬੇੜੀ ਆ ਨਾ, ਉਹਨੂੰ ਉਡਾ ਦਿਓ। ਹੁਣ ਤੁਹਾਡੀ ਮਰਜ਼ੀ ਆ, ਜੇ ਤੇ ਪਹਿਲੇ ਵਾਲੇ ਬਟਨ ਨੱਪ ਕੇ ਦੂਜੀ ਵਾਲੀ ਬੇੜੀ ਉਡਾ ਦੇਣਾ ਬੰਬ ਨਾਲ, ਕਿਉਂਕਿ ਰਿਮੋਟ ਉਹਨਾਂ ਕੋਲ ਹੈ, ਫਿਰ ਉਹਨਾਂ ਦੀ ਬੇੜੀ ਬਚ ਜੂਗੀ, ਉਹ ਹੀ ਬਚ ਸਕਦੇ ਆ। ਜਿਹੜੀ ਦੂਜੀ ਵਾਲੀ ਬੇੜੀ ਆ, ਉਹਨਾਂ ਨੂੰ ਵੀ ਇੱਦਾਂ ਹੀ ਆਖਿਆ ਕਿਸ਼ਤੀ ਨੂੰ ਵੀ ਤੁਸੀਂ ਕੀ ਕਰੋ ਵੀ ਤੁਸੀਂ ਜੇ ਬੰਬ ਚਲਾ ਤਾ, ਬਟਨ ਨੱਪਤਾ, ਤੁਹਾਡੇ ਸਾਹਮਣੇ ਵਾਲਾ ਉਹ ਮਰ ਜੂਗਾ ਤੇ ਤੁਸੀਂ ਸ- ਤੁਸੀਂ ਬਚ ਜਾਓਗੇ, ਤੁਸੀਂ ਬਚ ਜਾਓਗੇ। ਇੱਦਾਂ ਹੋਈ। ਹੁਣ ਹੋਇਆ ਕੀ ਵੀ ਉਹ ਦੋਵੇਂ ਬੇੜਿਆਂ ਦੇ ਉੱਤੇ ਨਾ ਦੋ ਦੋ ਗਰੁੱਪ ਬਣ ਗਏ। ਇੱਕ ਕਹਿੰਦਾ ਵੀ ਤੁਸੀਂ ਬਟਨ ਨੱਪ ਦਿਓ, ਅਸੀਂ ਤੇ ਬਚਾਂਗੇ, ਉਹ ਮਰ ਜਾਣ, ਸਾਨੂੰ ਕੀ ਹੈ, ਕੀ ਹੋ ਜਾਊਗਾ, ਉਹ ਮਰ ਜਾਣ, ਅਸੀਂ ਆਪਣਾ ਆਪ ਤੇ ਬਚਾਈਏ। ਉਹਨਾਂ ਆਖਿਆ ਫਿਰ ਦੋ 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 ਗਰੁੱਪ ਬਣ ਗਏ ਹਰੇਕ ਦੇ ਉੱਤੇ ਵੀ ਇੱਕ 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 ਪਾਸਾ ਕਹਿੰਦਾ ਵੀ ਤੁਸੀਂ ਇੱਦਾਂ ਕਰੋ ਵੀ ਉਹ ਬਟਨ ਨੱਪ ਦਿਓ, ਸਾਹਮਣੇ ਵਾਲਾ ਮਰ ਜੇ। ਦੂਜਾ ਕਹਿੰਦਾ ਨਹੀਂ ਨਹੀਂ ਯਾਰ, ਕੀ ਹੋ ਗਿਆ, ਜੇ ਤੁਹਾਡੀ ਇਨਸਾਨੀਅਤ ਤੇ ਹੋਊ ਨਾ ਤੁਹਾਡੇ ਕੋਲੋਂ, ਰੁਕ ਤੇ ਜਾਓ, ਮਤਲਬ ਸੋਚੋ ਤੇ ਸਹੀ ਕੀ ਹਿਸਾਬ ਕਿਤਾਬ ਹੈ। ਮਤਲਬ ਦੋ ਦੋ ਹਿੱਸੇ ਬਣ ਗਏ, ਇੱਧਰ ਵੀ ਦੋ ਹਿੱਸੇ ਬਣ ਗਏ, ਦੂਜੇ ਵਾਲੇ ਬੇੜੇ 'ਤੇ ਵੀ ਦੋ ਹਿੱਸੇ ਬਣ ਗਏ। ਫਿਰ ਸਾਹਮਣੇ ਵਾਲੇ ਬੰਦੇ ਨੂੰ ਮਾਰ ਦਿਓ, ਕੀ ਫਰਕ ਪੈਂਦਾ। ਇੱਦਾਂ ਹੋਇਆ, ਇਹ ਤਾਂ ਚੱਲਦਾ ਰਿਹਾ, ਚੱਲਦਾ ਰਿਹਾ, ਚਾਰ ਪੰਜ ਘੰਟੇ ਹੋ ਗਏ। ਜਦੋਂ ਬਾਰਾਂ ਵੱਜ ਗਏ, ਜਿਹੜੇ ਟਾਈਮ ਤੁਹਾਨੂੰ ਦੱਸਿਆ ਸੀ, ਉਹਨਾਂ ਇਹ ਦੱਸਿਆ ਜੇ ਬਾਰਾਂ ਵਜੇ ਤੱਕ ਤੁਸੀਂ ਬਟਨ ਨਾ ਨਾ ਚਲਾਇਆ, ਫਿਰ ਦੋਵੇਂ ਬੇੜੀਆਂ ਉੱਡ ਜਾਣੀਆਂ ਵਾ। ਉਹਨਾਂ ਇਹ ਵੀ ਦੱਸਿਆ ਸੀ, ਮਤਲਬ ਜਾਂ ਤਾਂ ਤੁਸੀਂ ਸਾਹਮਣੇ ਵਾਲੇ ਨੂੰ ਉਡਾ ਦਿਓ ਹੈ ਨਾ ਬੰਬ ਨਾਲ, ਜਿਹੜਾ ਤੁਹਾਡਾ ਰਿਮੋਟ ਹੈ, ਤੇ ਜਾਂ ਫਿਰ ਬਾਰਾਂ ਵਜੇ ਤੱਕ ਤਾਂ ਤੁਸੀਂ ਦੋਵੇਂ ਉੱਡ ਜਾਣਾ। ਪਰ ਜੇ ਤੁਸੀਂ ਸਾਹਮਣੇ ਵਾਲੀ ਉਡਾਤੀ, ਫਿਰ ਬਾਰਾਂ ਵਜੇ ਤੋਂ ਬਾਅਦ ਤੁਹਾਡੀ ਨਹੀਂ ਉੱਡਣੀ, ਤੁਹਾਡੀ ਬਚ ਜੂਗੀ। ਇਹ ਹਿਸਾਬ ਕਿਤਾਬ ਉਹ ਇਹ ਟਾਈਮ 'ਤੇ ਉਹ ਕਰਦੇ ਰਹੇ ਵੀ ਕੀ ਹੋਣਾ, ਕੀ ਹੋਣਾ, ਕੀ ਹੋਣਾ। ਹੋਇਆ ਕਿ ਵੀ ਦੋਵੇਂ ਬੇੜੀਆਂ ਨੇ ਬਟਨ ਨਹੀਂ ਨੱਪਿਆ। ਇੱਦਾਂ ਹੀ ਚੱਲਦਾ ਰਿਹਾ, ਬਾਰਾਂ ਵੀ ਵੱਜ ਗਏ, ਬਾਰਾਂ ਵਜੇ ਤੋਂ ਬਾਅਦ 'ਚ ਵੀ ਟਾਈਮ ਹੋ ਗਿਆ। ਮਤਲਬ ਗੱਲ ਇਹ ਵੀ ਗੱਲ ਇਹ ਨਹੀਂ ਵੀ ਬੰਬ ਸਾਡੇ ਚੱਲਣੇ ਆ ਕਿ ਨਹੀਂ, ਗੱਲ ਇਹ ਨਹੀਂ ਆ। ਗੱਲ ਇਹ ਵੀ ਉਸ ਡਰ ਦੇ ਕਰਕੇ, ਮੈਂ ਮੀਂਹ ਬੜਾ ਜ਼ਿਆਦਾ ਹੋ ਰਿਹਾ ਬਾਹਰ, ਗੱਲ ਗੱਲ ਇਹ ਆ ਵੀ ਉਸ ਡਰ ਦੇ ਕਰਕੇ ਅਸੀਂ ਕੀ ਕਰਦੇ ਹਾਂ, ਉਸ ਡਰ ਦੇ ਕਰਕੇ ਅਸੀਂ ਸਭ ਕੁਝ ਉੱਦਾਂ ਹੀ ਕਰਦੇ ਹਾਂ, ਆਪਣੀ ਸ਼ਕਤੀ ਬਾਹਰ ਦੇ ਦਿੰਦੇ ਹਾਂ ਵੀ ਤੁਸੀਂ ਦੱਸੋ ਵੀ ਕੀ ਕਰਨਾ। ਅਸੀਂ ਬੱਤੀਆਂ ਬੰਦ ਕਰਕੇ ਰੱਖਦੇ ਹਾਂ, ਕਿਉਂਕਿ ਮੈਂ ਤਾਂ ਬੱਤੀਆਂ ਬੰਦ ਨਹੀਂ ਕੀਤੀਆਂ ਆਪਣੇ ਘਰ ਦੇ ਅੰਦਰ, ਮੈਂ ਇਕੱਲਾ ਹੀ ਸੀ ਜਿਹਨੇ ਬੱਤੀਆਂ ਬੰਦ ਨਹੀਂ ਕੀਤੀਆਂ ਆਪਣੇ ਪਿੰਡ ਦੇ ਅੰਦਰ। ਅਤੇ ਚਲੋ ਬਾਕੀ ਸਾਰਿਆਂ ਨੇ ਡਰ ਦੇ ਨਾਲ ਬੰਦ ਕੀਤੀਆਂ ਸੀ। ਇਹ ਜੇ ਅੱਜ ਕਰਾਂਗੇ ਤਾਂ ਉਹਨਾਂ ਕਹਿਣਾ ਕੱਲ੍ਹ ਵੀ ਬੰਦ ਕਰੋ, ਫਿਰ ਹਫ਼ਤਾ ਹਫ਼ਤਾ ਬੰਦ ਕਰੋ, ਕੁਝ ਵੀ ਆ ਕੋਈ ਪਲਾਨ ਤਾਂ ਹੁਣ ਇਹਨਾਂ ਦਾ ਜਿਹੜਾ ਪੂਰਾ ਕਰਕੇ ਆਉਂਦੇ ਆ, ਇਹ ਤਾਂ ਹਿਸਾਬ ਕਿਤਾਬ। ਮਤਲਬ ਗੱਲ ਇਹ ਨਹੀਂ ਵੀ ਉਹਨਾਂ ਬੰਬ ਸੁੱਟਣਾ ਕਿ ਨਹੀਂ, ਗੱਲ ਇਹ ਹੈ ਵੀ ਉਹ ਜਿਹੜਾ ਡਰ ਆ, ਉਸ ਡਰ ਦੇ ਕਰਕੇ ਅਸੀਂ ਕਰਦੇ ਆ ਕਿ ਨਹੀਂ। ਜਿਵੇਂ ਮਹਾਂਮਾਰੀ ਵਾਲੇ ਟਾਈਮ 'ਤੇ ਇੱਦਾਂ ਹੀ ਸੀ, ਪਹਿਲੋਂ ਇਹਨਾਂ ਮਾਹੌਲ ਬਣਾਇਆ, ਫਿਰ ਡਰਾਇਆ, ਫਿਰ ਜਦੋਂ ਡਰ ਗਏ ਸਾਰੇ, ਫਿਰ ਇਹਨਾਂ ਆਖਿਆ ਵੀ ਤੁਸੀਂ ਡਰਦੇ ਰਹੋ ਅਤੇ ਇੱਕ ਦਿਨ ਕਮਰੇ ਦੇ ਅੰਦਰ ਬੰਦ ਰਹੋ।
ਜੇ ਤਾਂ ਲੋਕ ਨਾ ਮੰਨਦੇ ਫਿਰ ਤਾਂ ਉਹ ਤੋਂ ਅਗਲੇ ਦਿਨ ਉਹ ਲੱਗਣਾ ਹੀ ਨਹੀਂ ਉਹਨਾਂ ਦਾ ਲੋਕਡਾਊਨ। ਪਰ ਲੋਕਾਂ ਨੇ ਮੰਨ ਲਿਆ, ਆਪਣੀ ਸ਼ਕਤੀ ਬਾਹਰ ਦੇ ਦਿੱਤੀ ਉਹਨਾਂ ਨੂੰ ਵੀ ਤੁਸੀਂ ਦੱਸੋ ਹਾਂ ਵੀ ਅਸੀਂ ਤਾਂ ਬੜੇ ਡਰੇ ਪਏ ਹਾਂ, ਕਿਉਂਕਿ ਜਿਹੜਾ ਡਰ ਆ ਨਾ ਉਹ ਚੇਤਨਾ ਦਾ ਸਭ ਤੋਂ ਥੱਲੜਾ ਸਤਰ ਆ, ਵੀਹ ਨੰਬਰ 'ਤੇ ਆਉਂਦਾ ਵਾ। ਜੇ ਤੁਸੀਂ ਡੇਵਿਡ ਆਰ ਹਾਕਿੰਸ ਦਾ ਨਕਸ਼ਾ ਵੇਖੋਗੇ ਨਾ ਚੇਤਨਾ ਦਾ, ਤੁਸੀਂ ਮੇਰੇ ਗਰੁੱਪ ਦੇ ਅੰਦਰ ਜੇ ਆ ਜਾਓਗੇ, ਮੈਂ ਆਪਣੇ ਗਰੁੱਪ ਦਾ ਡਿਸਕ੍ਰਿਪਸ਼ਨ ਦੇ ਅੰਦਰ ਲਿੰਕ ਦੇ ਦਿੰਦਾ ਵਾਂ, ਟੀ ਜੀ ਏ ਪੰਜਾਬੀ, ਉਹਦੇ ਅੰਦਰ ਤੁਸੀਂ ਮੈਂ ਉਹ ਤੁਹਾਨੂੰ ਫੋਟੋ ਵੀ ਦੇ ਦੂੰਗਾ। ਉਹਦੇ ਅੰਦਰ ਡੇਵਿਡ ਆਰ ਹਾਕਿੰਸ ਦਾ ਨਕਸ਼ਾ ਵਾ, ਉਹਦੇ ਵਿੱਚ ਦੱਸਿਆ ਹੋਇਆ ਵੀ ਜਿਹੜਾ ਚੇਤਨਾ ਦਾ ਪੱਧਰ ਸਭ ਤੋਂ ਥੱਲੇ ਆ ਨਾ ਵੀਹ ਨੰਬਰ 'ਤੇ, ਉਹ ਡਰ ਆ। ਇਹ ਤਾਂ ਵਾਧੇ ਵਾਧੇ ਪੰਜ ਸੌ ਨੰਬਰ 'ਤੇ ਪਿਆਰ ਆ, ਉਹ ਅੱਗੇ ਸ਼ਾਂਤੀ ਆ, ਇਹ ਤਾਂ ਵਾ। ਤੇ ਸਭ ਤੋਂ ਜਦੋਂ ਹਜ਼ਾਰ ਦੇ ਅੰਦਰ ਅਸੀਂ ਚੱਲ ਜਾਂਦੇ ਹਾਂ ਉਦੋਂ ਇਨਲਾਈਟਨ ਹੋ ਜਾਂਦੇ, ਜਦੋਂ ਇਨਲਾਈਟਨ ਹੋ ਜਾਂਦੇ ਫਿਰ ਡਰ ਆਪਣਾ ਪੂਰਾ ਖਤਮ ਹੋ ਜਾਂਦਾ। ਤੇ ਜਿਹੜਾ ਵੀ ਡਰ ਬਾਹਰੀ ਸੰਸਾਰ ਦੇ ਵਿੱਚ ਪ੍ਰਗਟ ਹੋ ਰਿਹਾ, ਸਾਡੇ ਅੰਦਰ ਦਾ ਡਰ ਆ। ਇਹਦੇ ਅੰਦਰ ਹੁਣ ਇਹ ਆ ਕਿ ਸਭ ਕੁਝ ਨਹੀਂ ਖੁਦ ਹੀ ਪ੍ਰਗਟ ਕਰਨ ਡਿਆ, ਇਹਦੇ ਬਾਹਰੋਂ ਕੋਈ ਨਹੀਂ ਪ੍ਰਗਟ ਕਰਨ ਡਿਆ, ਸਭ ਕੁਝ ਅੰਦਰੋਂ ਹੀ ਹੋਣ ਡਿਆ ਵਾ। ਇਹ ਇੱਕ ਟਾਈਮ ਹੈ ਜਿਸ ਟਾਈਮ 'ਤੇ ਅਸੀਂ ਇਹ ਵੇਖਣਾ ਵੀ ਆਪਣੀ ਸ਼ਕਤੀ ਬਾਹਰ ਦਿੰਦੇ ਹਾਂ ਕਿ ਨਹੀਂ, ਗੱਲ ਇੱਥੇ ਆ ਬਸ। ਤੇ ਅਸੀਂ ਡਰ ਦੇ ਨਾਲ ਫੇਰ ਉੱਦਾਂ ਹੀ ਮੰਨੀ ਜਾਂਦੇ ਹਾਂ ਕਿ ਨਹੀਂ, ਇਹ ਗੱਲ ਆ ਬਸ। ਤੇ ਇਸ ਫਾਲਤੂ ਦੀ ਚੀਜ਼ਾਂ ਨੂੰ ਇੰਨਾ ਜ਼ਿਆਦਾ ਊਰਜਾ ਨਹੀਂ ਦੇਣੀ, ਕਿਉਂਕਿ ਮਾਇਆ ਚੱਲਦੀ ਹੈ ਊਰਜਾ ਦੇ ਨਾਲ। ਜੇ ਮਾਇਆ ਚੱਲਦੀ ਹੀ ਊਰਜਾ ਨਾਲ, ਜੇ ਮਾਇਆ ਨੂੰ ਊਰਜਾ ਦੇ ਦਾਂਗੇ ਤਾਂ ਮਾਇਆ ਚੱਲੀ ਜਾਣੀ ਆ। ਗੱਲ ਇਹਨਾਂ ਦੇ ਸਿਸਟਮ ਹੀ ਇਹਨਾਂ ਦਾ, ਜਾਂ ਤਾਂ ਉਹਨਾਂ ਦੇ ਨਾਲ ਡਰੀ ਜਾਓ ਅਤੇ ਜਾਂ ਉਹਨਾਂ ਚੀਜ਼ਾਂ ਨੂੰ ਹਟਾਈ ਜਾਓ, ਇਹੋ ਗੱਲ ਆ ਬਸ। ਗੱਲ ਇਹ ਆ ਵੀ ਇਹ ਇੱਦਾਂ ਹੀ ਚੱਲਦਾ ਰਹਿਣਾ ਵਾ ਇਹਨਾਂ ਦਾ ਪਖੰਡ। ਇਹ ਤਾਂ ਪਖੰਡ ਹੁਣ ਚੱਲਣ ਡਿਆ, ਹੋ ਹੋ ਸਕਦਾ ਇਹੀ ਪਖੰਡ ਕਿੰਨੇ ਚਿਰ ਤੱਕ ਚੱਲੂਗਾ ਇਹਦਾ ਨਹੀਂ ਪਤਾ। ਅਤੇ ਆਉਣ ਵਾਲੇ ਟਾਈਮ 'ਤੇ ਹੋਰ ਕੋਈ ਪਖੰਡ ਜੇ ਬੰਦ ਵੀ ਹੋ ਗਿਆ ਤਾਂ ਨਵੇਂ ਪਖੰਡ ਜਿਹੜੇ ਉਹ ਵੀ ਕਦੋਂ ਤੱਕ ਚੱਲੂਗਾ ਉਹਦਾ ਨਹੀਂ ਪਤਾ, ਕਦੋਂ ਸ਼ੁਰੂ ਕਰਨਾ। ਇਹ ਸਭ ਕੁਝ ਪਲੈਨਿੰਗ ਦੇ ਨਾਲ ਆਉਂਦਾ ਵਾ। ਇਹਦੇ ਨਾਲ ਇਹ ਵੇਖੋ ਵੀ ਸਭ ਕੁਝ ਸ਼ੁਰੂ ਕਿਵੇਂ ਹੁੰਦਾ ਵਾ, ਉਹ ਤੋਂ ਤੁਹਾਨੂੰ ਪਤਾ ਲੱਗ ਜਾਣਾ ਵਾ। ਇਹ ਪੈਟਰਨ ਹੁੰਦਾ ਵਾ, ਇੱਕ ਸ਼ੁਰੂਆਤ ਹੁੰਦੀ ਆ। ਜਿਵੇਂ ਜਦੋਂ ਕਿਸਾਨ ਨੇ ਫਸਲਾਂ ਵੱਢਣੀਆਂ ਹੁੰਦੀਆਂ ਜਾਂ ਉਹ ਤੋਂ ਪਹਿਲਾਂ ਉਹਦਾ ਬੀਜ ਪੈਣਾ ਹੁੰਦਾ ਸ਼ੁਰੂ ਹੋ ਜਾਂਦਾ ਵਾ ਹੈ ਨਾ, ਅਤੇ ਨਿਸਰਨਾ ਹੁੰਦਾ ਫਸਲਾਂ ਨੇ, ਉਦੋਂ ਮੀਂਹ ਸ਼ੁਰੂ ਹੋ ਜਾਂਦੇ ਆ, ਕਿਉਂਕਿ ਉਸ ਟਾਈਮ 'ਤੇ ਇਹਨਾਂ ਨੇ ਆਪਣਾ ਸਿਸਟਮ ਸ਼ੁਰੂ ਕਰ ਦੇਣਾ ਹੁੰਦਾ ਵਾ control ਵਾਲਾ, ਵੀ ਸਾਰੇ ਥਾਵਾਂ 'ਤੇ ਮੀਂਹ ਪਵਾਈ ਜਾਓ ਇੱਦਾਂ ਇੱਦਾਂ। ਅਤੇ ਇਹ ਹਰੇਕ ਚੀਜ਼ ਪੈਟਰਨ ਦੇ ਨਾਲ, ਕਿਉਂਕਿ ਉਹ ਤੋਂ ਪਹਿਲਾਂ ਲੀਕ ਜਿਹੀ ਪੈਂਦੀ ਆ ਹੈ ਨਾ, ਉਹ ਲੀਕ ਜਿਹੀ ਪੈਂਦੀ ਆ ਅਤੇ ਉਹ ਲੀਕ ਪੈ ਕੇ ਅਤੇ ਬਾਅਦ 'ਚ ਮੀਂਹ ਪੈਂਦਾ ਵਾ। ਇਹ ਜਦੋਂ ਬਾਹਰ ਵੇਖੋਗੇ, ਪੂਰਾ ਚੰਗੀ ਤਰ੍ਹਾਂ ਵੇਖੋਗੇ, ਫਿਰ ਪਤਾ ਲੱਗਣਾ। ਇਹਨੂੰ ਪੈਟਰਨ ਕਹਿੰਦੇ ਆ ਵੀ ਕਿਵੇਂ ਕਿਵੇਂ ਇੱਕ ਤੋਂ ਬਾਅਦ ਦੂਸਰਾ, ਦੂਸਰੇ ਤੋਂ ਬਾਅਦ ਤੀਜਾ, ਅਤੇ ਉਹ ਇੱਦਾਂ ਸਿਸਟਮ ਦੇ ਨਾਲ ਸਭ ਆਉਂਦਾ, ਇੱਦਾਂ ਸਭ ਕੁਝ। ਅਤੇ ਇਹਦੇ ਅੰਦਰ ਡਰਨ ਡੁਰਨ ਦੀ ਲੋੜ ਹੈ। ਇਹਦੇ ਡਰ ਜਿਹੜਾ ਵਾ ਡਰ ਦੇ ਕਰਕੇ ਹੀ ਆ, ਡਰ ਦੇ ਕਰਕੇ ਹੀ ਸਭ ਕੁਝ ਮੰਨਣ ਡੇ ਆ। ਇਹ ਡਰ ਦੇ ਕਰਕੇ ਹੀ ਆ। ਡਰ ਸਭ ਤੋਂ ਥੱਲੇ ਚੇਤਨਾ ਦਾ ਪੱਧਰ ਆ, ਕਿਉਂਕਿ ਹੁਣ ਧਰਤੀ ਦਾ ਜਿਹੜਾ ਚੇਤਨਾ ਪੱਧਰ ਕੁਝ ਲੈਵਲ ਤੋਂ ਉੱਪਰੋਂ ਟੱਪ ਗਿਆ ਵਾ। ਜਿਸ ਲੈਵਲ ਤੋਂ ਉੱਪਰੋਂ ਜਿਹੜਾ ਟੱਪ ਗਿਆ ਉਸ ਥਾਂ ਦੇ ਉੱਤੇ ਲੜਾਈ ਨਹੀਂ ਹੋ ਸਕਦੀ, ਕਿਉਂਕਿ ਉਹਦਾ ਚੇਤਨਾ ਦਾ ਪੱਧਰ ਉਹ ਤੋਂ ਅੱਗੇ ਟੱਪ ਗਿਆ ਵਾ। ਹੁਣ ਜੋ ਵੀ ਸੋਚਦੇ ਉਸੇ ਵੇਲੇ ਤਾਂ ਮੈਨੀਫੈਸਟ ਹੋਣ ਡਿਆ, ਉਸੇ ਵੇਲੇ ਤਾਂ ਸਭ ਕੁਝ ਪ੍ਰਗਟ ਹੋਈ ਜਾਣ ਡਿਆ ਬਾਹਰੀ ਸੰਸਾਰ ਦੇ ਅੰਦਰ। ਹੁਣ ਜੇ ਆਪਣੀ ਊਰਜਾ ਬਾਹਰੀ ਸੰਸਾਰ ਦੇ ਵਿੱਚ ਦੇ ਦਾਂਗੇ ਤਾਂ ਫਿਰ ਤਾਂ ਉੱਦਾਂ ਹੀ ਹੋਣਾ ਵਾ। ਗੱਲ ਤਾਂ ਇਹ ਆ। ਇਸ ਕਰਕੇ ਆਪਣੀ ਊਰਜਾ ਬਾਹਰ ਨਹੀਂ ਦੇਣੀ, ਇਹ ਆਪਣਾ ਕੰਮ ਆ, ਇਹ ਇਸ ਟਾਈਮ 'ਤੇ ਆਪਣਾ ਕੰਮ ਹੈ। ਇਸ ਕਰਕੇ ਆਪਣੀ ਸ਼ਕਤੀ ਨੂੰ ਸਮਝੋ। ਅਸੀਂ ਬਹੁਤ ਜ਼ਿਆਦਾ ਹੀ ਸ਼ਕਤੀਸ਼ਾਲੀ ਹਾਂ। ਅਸੀਂ ਇਹ ਕਹਿ ਦਿੰਦੇ ਹਾਂ ਵੀ ਸਾਡੇ ਅੰਦਰ ਸ਼ਕਤੀ ਹੀ ਨਹੀਂ ਆ, ਇੱਦਾਂ ਨਹੀਂ ਆ। ਸੰਸਾਰ ਸਾਡੀ ਚੇਤਨਾ ਨੇ ਪ੍ਰਗਟ ਕੀਤਾ ਵਾ ਅਤੇ ਸਭ ਕੁਝ ਅੰਦਰੋਂ ਪ੍ਰਗਟ ਹੋਣ ਡਿਆ ਵਾ, ਤਾਂ ਇੰਨੇ ਜ਼ਿਆਦਾ ਸ਼ਕਤੀਸ਼ਾਲੀ ਹਾਂ, ਕਿਉਂਕਿ ਸੁਪਨਾ ਸਾਡਾ ਹੀ ਹੈ। ਅਤੇ ਸੁਪਨਾ ਜਿਹੜਾ ਬਾਹਰੀ ਸੰਸਾਰ 'ਚ ਪ੍ਰਗਟ ਹੁੰਦਾ ਵਾ, ਜਿਹੜਾ ਸੁਪਨਾ ਲੈਣ ਡਿਆ ਉਹਨੇ ਤਾਂ ਪ੍ਰਗਟ ਕੀਤਾ ਹੁੰਦਾ ਵਾ। ਤਾਂ ਅਸੀਂ ਖੁਦ ਹੀ ਤਾਂ ਸੁੱਤੇ ਪਏ ਹਾਂ। ਇਹ ਸਾਡੀ ਤਾਂ ਸਿਮੂਲੇਸ਼ਨ ਹੈ ਜਿਹਦੇ ਅੰਦਰ ਸਾਰੇ ਲੋਕਾਂ ਦਾ ਸੁਪਨਾ ਵਾ। ਇਸ ਕਰਕੇ ਇਹ ਪਹਿਚਾਣੋ, ਇਹ ਸਾਡੀ ਸ਼ਕਤੀ ਆ।
ਅਸੀਂ ਬਾਹਰੀ ਸੰਸਾਰ ਨੂੰ ਦਿੰਦੇ ਹਾਂ ਕਿ ਨਹੀਂ, ਉਸ ਨੂੰ ਊਰਜਾ ਨਹੀਂ ਦੇਣੀ ਅਤੇ ਉਸ ਤੋਂ ਡਰਨਾ ਵੀ ਨਹੀਂ ਆ। ਇਹ ਆਪਣਾ ਮੇਨ ਮਕਸਦ ਆ, ਕਿਉਂਕਿ ਜੇ ਡਰਾਂਗੇ ਤਾਂ ਚੇਤਨਾ ਦੇ ਸਭ ਤੋਂ ਥੱਲੇ ਪੱਧਰ ਦੇ ਉੱਤੇ ਹੋਵਾਂਗੇ। ਹੁਣ ਜਦੋਂ ਮਹਾਂਮਾਰੀ ਆਈ ਸੀ ਤਾਂ ਉਹ ਤੋਂ ਬਾਅਦ ਜਿਹੜੇ ਕਿਸਾਨ ਬਿੱਲਾਂ ਨੇ ਬਹੁਤ ਸਾਰੇ ਲੋਕਾਂ ਨੂੰ ਜਗਾਇਆ ਸੀ। ਹੁਣ ਉਹ ਜਗਾਉਣ ਕਰਕੇ ਜਿਹੜੇ ਜਾਗੇ ਸੀ ਤਾਂ ਉਹ ਦੁਬਾਰਾ ਫੇਰ ਸੁੱਤੇ ਪਏ ਆ, ਤਾਂ ਉਹਨਾਂ ਨੂੰ ਇਹ ਵੀ ਨਹੀਂ ਸਮਝ ਆਉਂਦੀ ਵੀ ਉਹ ਜਿਹੜਾ ਵੀ ਦੁਬਾਰਾ ਕਿਉਂ ਸੌ ਜਾਂਦੇ ਆ, ਕਿਉਂਕਿ ਇਹ ਫਰੀਕੁਐਂਸੀਆਂ ਇਹਨਾਂ ਨੇ ਸੈੱਟ ਕੀਤੀਆਂ ਹੁੰਦੀਆਂ ਵਾ। ਫਰੀਕੁਐਂਸੀ ਸਭ ਤੋਂ ਥੱਲੇ ਛੱਡ ਦਿੰਦੇ ਆ ਅਤੇ ਫਿਰ ਜ਼ਿਆਦਾਤਰ ਲੋਕ ਫੇਰ ਸੌ ਜਾਂਦੇ ਆ। ਜਿਹੜਾ ਥੋੜ੍ਹੇ ਬਹੁਤੇ ਸੁਪਨੇ ਤੋਂ ਉੱਪਰ ਜਾਗਣਾ ਸ਼ੁਰੂ ਕਰਦੇ ਉਹਨਾਂ ਨੂੰ ਫੇਰ ਸਵਾ ਦਿੰਦੇ ਆ। ਇੱਦਾਂ ਚੱਲਦਾ ਉਹ ਸਭ ਕੁਝ। ਅਤੇ ਇਸ ਕਰਕੇ ਆ ਇਹ ਇੱਦਾਂ ਹੀ ਪਖੰਡ ਚੱਲਦੇ ਰਹਿਣੇ ਆ। ਅਤੇ ਪਖੰਡ ਇਹ ਦੂਸਰਾ ਸ਼ੁਰੂ ਹੋ ਗਿਆ, ਬਹੁਤ ਹੀ ਵਧੀਆ ਪਲੈਨਿੰਗ ਦੇ ਨਾਲ ਆਏ ਆ ਵੀ ਕਿਵੇਂ ਅਸੀਂ ਕਿਹੜੀ ਡਰ ਦੇ ਉੱਤੇ ਕਿਹੜੀ ਚੀਜ਼ ਰੱਖੀ ਹੈ ਵੀ ਬੱਤੀ ਬੰਦ ਕਰਕੇ ਰੱਖੋ। ਹੋ ਸਕਦਾ ਬਾਕੀ ਥਾਵਾਂ ਦੇ ਉੱਤੇ ਵੱਖਰਾ ਵੱਖਰਾ ਹੋਏ ਸਟੇਟਾਂ ਦੇ ਹਿਸਾਬ ਨਾਲ, ਪਰ ਸਾਡੇ 'ਤੇ ਇੱਦਾਂ ਚੱਲਣ ਡਿਆ। ਅਤੇ ਡਰ ਬੜਾ ਵਾ। ਮੈਂ ਆਪਣੇ ਪਰਿਵਾਰ ਦੇ ਅੰਦਰ ਹੀ ਵੇਖਿਆ ਵੀ ਡਰਦੇ ਰਹਿੰਦੇ ਆ, ਉਹ ਉਹਨਾਂ ਬੰਬ ਸੁੱਟ ਦੇਣਾ ਇੱਦਾਂ ਇੱਦਾਂ। ਮੈਨੂੰ ਤਾਂ ਹਾਸਾ ਆਈ ਜਾਂਦਾ ਵੀ ਕੀ ਆ। ਚਲੋ ਅਸੀਂ ਤਾਂ ਜਾਗੇ ਹਾਂ, ਅਤੇ ਇਸ ਕਰਕੇ ਜਾਗੋ ਇਹ ਸੁਪਨੇ ਦੇ ਉੱਪਰ, ਇਹ ਇੱਦਾਂ ਹੀ ਚੱਲਦਾ ਰਹਿਣਾ, ਇਹ ਇੱਦਾਂ ਹੀ ਵੱਧਦਾ ਰਹਿਣਾ ਅਤੇ ਡਰਨ ਦੀ ਲੋੜ ਨਹੀਂ ਆ। ਡਰ ਇਹ ਚਾਹੁੰਦੇ ਆ, ਡਰ ਦੇ ਕਰਕੇ ਇੱਦਾਂ ਹੋਣ ਡਿਆ, ਅਤੇ ਇਹ ਵੀ ਚਾਹੁੰਦੇ ਆ ਵੀ ਸਾਨੂੰ ਊਰਜਾ ਮਿਲੇ। ਇਹਨਾਂ ਨੂੰ ਊਰਜਾ ਵੀ ਨਹੀਂ ਦੇਣੀ ਅਤੇ ਅਸੀਂ ਡਰਨਾ ਵੀ ਨਹੀਂ, ਇਹ ਸਾਡਾ ਕੰਮ ਹੈ। ਅਤੇ ਇਸ ਵੀਡੀਓ 'ਚ ਇਹੋ ਦੱਸਣਾ ਹੈ। ਧੰਨਵਾਦ ਜੀ।